ਲੋ ਜੀ ਬਾਬਿਓ, ਟਾਈਮ ਹੋ ਗਿਆ ਸਾਢੇ ਅੱਠ ਵਜੇ ਦਾ ਤੇ ਲੈਂਟਰ ਪੈ ਗਿਆ ਬਈ, ਤੇ ਸਾਰਿਆਂ ਨੂੰ ਵਧਾਈਆਂ ਬਹੁਤ। ਮਾਰਚ ਦੀ ਬਣੀ ਸੱਤ ਮਾਰਚ ਕਿੰਨੀ ਮਾਰਚ ਦੀ ਬਾਜੀ ਆ ਵੀ ਉਹਦੇ ਬਾਰੇ ਵੀ ਦੱਸੋ ਬਾਈ। ਕੱਲ ਵਾਲੀ ਵੀਡੀਓ ਦੇ ਵਿੱਚ ਤੁਹਾਡੀ ਬਾਜੀ ਦਾ ਵੀ ਸਾਰਾ ਕਮੈਂਟ ਹੋਊਗੇ ਵੀ ਕਿੱਦਾਂ Kabootar ਸਾਂਭਣਾ ਕਿੱਦਾਂ ਨਹੀਂ।
ਦਿਲ ਕਰਦਾ ਪਾਉਣੀ ਸਿੱਖ ਲਾਂ ਰਾਤ ਹੋ ਕੇ ਆਣਾ, ਇਹ ਕਹਿ ਕੇ ਮੇਰਾ ਦਿਲ।
ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰੀਏ ਫਿਰ ਅੱਜ ਦੀ ਵੀਡੀਓ ਸ਼ੁਰੂ। ਤੇ ਜੇ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾਵਾਂ ਨੇ ਹਜੇ ਤੱਕ ਨਹੀਂ ਕੀਤਾ। ਤੇ ਆਇਓ ਕਰੀਏ ਵੀਡੀਓ ਸ਼ੁਰੂ। ਲੋ ਜੀ ਬਾਬਿਓ, ਪਹਿਲਾਂ ਕੀਤਾ ਆਪਾਂ ਕਾਂਡੀ ਪਲਸਤਰ ਵਾਂਗੂ ਹੀ ਸੀ, ਮਤਲਬ ਪਲਸਤਰ ਹੀ ਸੀਗਾ ਹਲਕਾ ਹਲਕਾ ਕਾਂਡੀ ਜੀ ਤੇ, ਮਤਲਬ ਫਿਰ ਵੀ ਟੋਏ ਜਿਹੇ ਦੀਦੇ ਸੀ ਹਨਾ। ਬਾਈ ਆਇਆ ਕਹਿੰਦਾ ਨਹੀਂ ਰੱਖਣਾ ਬਈ, ਠੀਕ ਆ, ਕਹਿੰਦਾ ਪਲਸਤਰ ਹੀ ਕਰਨਾ ਹਨਾ। ਤੇ ਲੋ ਬਈ ਪਲਸਤਰ ਕਰਤਾ ਜੀ ਸਾਰੀਆਂ ਕੰਧਾਂ, ਜਿੰਨੀਆਂ ਕਾਂਡੀ ਕੁੰਡੀ ਸਭ ਪੱਟ ਪੁੱਟ ਕੇ ਲੇਟ ਹੋ ਗਏ ਮਿਸਤਰੀ, ਚੱਲ ਵਿਚਾਰੇ। ਤੇ ਕੋਈ ਗੱਲ ਨਹੀਂ, ਉਦੋਂ ਵੀ ਡਬਲ ਮਾਈਂਡਡ ਜੇ ਸੀ ਵੀ ਚੱਲ ਕਰ ਲਈਏ ਕੀ ਕਰੀਏ ਹਨਾ, ਵੀ ਉਹ ਕਰ ਦੂਜਾ ਕਾਂਡੀ ਪਲਸਤਰ ਕਰ ਲਈਏ ਕਿ ਦੂਜਾ। ਤੇ ਫਿਰ ਵੀ ਚਲੋ ਆ ਕੇ ਇਹ ਇੰਨਾ ਸ਼ੁਕਰ ਹੋਇਆ ਵੀ ਉਹ ਪਹਿਲੀ ਕੰਧ ਹੀ ਪਲਸਤਰ ਹੀ ਕੀਤੀ ਸੀ ਉਹ ਵੀ ਤੇ ਉਹ ਵੀ ਠੀਕ ਹੈ, ਸਿਰਫ ਆਹ ਵਾਲੀ ਤੇ ਕਾਂਡੀ ਪਲਸਤਰ ਹੋਇਆ ਸੀ ਤੇ ਇੱਥੇ ਕੀਤਾ ਸੀਗਾ। ਹੁਣ ਇਹਨਾਂ ਨੂੰ ਛਿੱਲ ਕੇ ਮਾੜਾ ਮਾੜਾ ਹਲਕਾ ਹਲਕਾ ਜਿਹਾ ਹੀ ਛਿੱਲ ਕੇ ਤੇ ਪਲਸਤਰ ਹੀ ਕਰਤਾ ਬਈ, ਠੀਕ ਆ, ਪਲਸਤਰ ਹੀ ਕਰਤੀਆਂ ਕੰਧਾਂ।
ਪਾਣੀ
ਹੁਣ ਠੀਕ ਹੋ ਗਿਆ ਬਈ ਸਾਰਾ ਹੀ ਹਨਾ, ਐਨ ਓਕੇ ਦੀ ਰਿਪੋਰਟ ਆ ਹੁਣ, ਐ ਪੱਧਰਾ ਹੋ ਗਿਆ। ਉੱਦਾਂ ਉੱਦਾਂ ਚਲੋ ਗਰਮਾਲੇ ਮੁੱਲੇ ਤਾਂ ਹੁਣ ਹਨੇਰੇ ਚ ਦਿਖਣੀਆਂ, ਲਾਈਟਾਂ ਪੈਣ ਡੀਆਂ ਨਾ, ਲਾਈਟ ਜਗਾਈ ਵੱਡੀ।
ਨਹੀਂ ਨਹੀਂ, ਸਫਾਈ ਹੋਈ ਹੋਣੀ ਹੈ ਭਾਈ।
ਤੇ ਉਹ ਨਾਲੇ ਹਜੇ ਉਹ ਫੇਰਨਾ ਦੂਜਾ ਇਹਨਾਂ ਨੇ ਸਪੰਜ ਹੀ ਫੇਰਨੀ ਆ ਸਪੰਚ, ਤੇ ਉਹਦੇ ਨਾਲ ਸੈੱਟ ਹੋਊਗਾ ਬਈ।
ਸਪਨ ਇੱਕ ਵਾਰੀ ਭਾਈ ਬਾਅਦ ਚ ਬਣਾ ਲਿਓ ਥੋੜੀ ਜੀ।
ਹਾਂ ਹਾਂ, ਬਾਅਦ ਚ ਵੀ ਵੀਡੀਓ ਸ਼ੂਟ ਕਰਾਂਗੇ, ਤੇਰੀ ਟੈਨਸ਼ਨ ਕਾਹਤੋਂ ਲੈਣਾ। ਤੇ ਇਹ ਮੁੰਡਿਆਂ ਨੇ ਆਪਾਂ ਬਹੁਤ ਯਾਰ ਵਧੀਆ ਮੁੰਡੇ ਆ, ਕਹਿਣਾ ਮੰਨਦੇ ਆ ਬਾਈ, ਠੀਕ ਆ।
ਸਪਨ ਬਾਅਦ
ਤੇ ਜੇ ਕਿਸੇ ਵੀ ਵੀਰ ਨੇ ਕੰਮ ਕੁਮ ਕਰਾਉਣਾ ਹੋਇਆ ਤੇ ਜ਼ਰੂਰ ਬੰਦਿਆਂ ਨੂੰ ਤੁਸੀਂ ਮੈਸੇਜ ਕਰ ਲਿਓ ਮੈਨੂੰ।
ਸੰਪਰਕ ਕਰਿਓ ਜੀ।
ਹਾਂ ਵਧੀਆ ਬੰਦੇ ਮੰਨਦੇ ਆ ਯਾਰ, ਜਿੱਦਾਂ ਕਿਹਾ ਨਾ, ਨਹੀਂ ਤਾਂ ਇਸ ਵੇਲੇ ਕੋਈ ਬਾਈ ਕਹਿੰਦਾ ਨਹੀਂ ਹਨਾ। ਮੁੰਡਿਆਂ ਨੂੰ ਇੱਕ ਵਾਰੀ ਕਿਹਾ ਵੀ ਨਹੀਂ ਯਾਰ ਆਪਾਂ ਪਲਸਤਰ ਕਰਨਾ, ਰਹਿਣ ਦਿਓ, ਪੱਟ ਦਿਓ, ਠੀਕ ਆ। ਔਖੇ ਵੀ ਹੋਊਗੇ ਅੰਦਰੋਂ ਅੰਦਰੀ ਚਲੋ, ਕਿਉਂਕਿ ਹਰ ਇੱਕ ਨੇ ਜਾਣਾ ਹੁੰਦਾ ਬਈ, ਟਾਈਮ ਹੋ ਗਿਆ ਹਨਾ, ਤੇ ਗਲਤ ਗੱਲ ਆ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਵੀ ਖੁਸ਼ ਕਰਕੇ ਤੋਰਾਂਗੇ ਯਾਰ ਮੁੰਡਿਆਂ ਨੂੰ, ਇਦਾਂ ਨਹੀਂ ਤੋਰਦੇ।
ਦੇਖੀ ਮਾਮਾ ਉਰੇ ਹੋਮੜੇ ਫੱਟੀ ਮਾਰਾਂ।
ਸਹੀ ਆ ਮਿਸਤਰੀ ਕਿ ਗਲਤ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਿਲਕੁਲ। ਕੋਈ ਇਹ ਕਿ ਧਰਨ ਪੈ ਗਈ ਹੈ ਤੇ ਜੀ।
ਆਹ ਬੋਲਦੇ ਨਹੀਂ, ਸ਼ੰਕਰ ਹੈ, ਸ਼ੰਕਰ ਹੈਂਗ ਹੋ ਗਿਆ ਯਾਰ, ਸ਼ੰਕਰ ਹੈਂਗ ਹੋ ਗਿਆ।
ਮੇਰੀਆਂ ਬਾਹਾਂ ਰਹਿ ਗਈਆਂ ਯਾਰ, ਮੈਨੂੰ ਵੱਡਾ।
ਬਾਹ ਮੇਰਾ ਨਾ ਮੜਾ ਮੋਰ ਹੋ,
ਬਾਹਾਂ ਰਹਿ ਗਈਆਂ ਮੁੰਡੇ ਦੀਆਂ ਯਾਰ।
ਹੈਂਗ ਹੋ ਗਿਆ ਹੈਂਗ।
ਮੜਾ ਮੜੇ ਪਰੇ ਹੋ, ਮੜੇ ਫੱਟੀ ਮਾਰ ਲੈਂਦੇ
ਟਾਈਮ ਵੀ ਓਟ
ਨਹੀਂ, ਅੱਜ
ਹੁਣ।
ਚੱਲਦਾ ਪਿਆ ਬਾਈ,
ਕੁਛ ਤੜਕੇ ਦਾ ਹੀ ਹੈਂਗ ਸੀਗਾ ਇਹ।
ਇਹ ਹੈਗਾ ਹੀ ਅੱਜ ਹਨਾ,
ਹਾਂ, ਨਹੀਂ ਤਾਂ ਅੱਗੇ ਤੂੰ ਵੇਖਣਾ ਹੀ ਆ, ਤਾੜੀਆਂ ਮਾਰਦਾ ਹੁੰਦਾ।
ਅੱਜ ਹੈਂਗ ਜਿਹਾ ਹੀ ਚੱਲਦਾ ਫੇ ਸ਼ੰਕਰ।
ਅੱਜ ਕੱਲ੍ਹ ਤੜਕੇ ਦਾ ਹੀ ਮਾੜਾ ਹੈਂਗ ਹੀ ਸੀਗਾ।
ਇਹਦਾ ਚੀਕਾਂ ਪਵਾਤੀਆਂ ਯਾਰ ਮੁੰਡਿਆਂ ਦੀਆਂ। ਲੋ ਜੀ ਬਾਬੇ, ਮਿਸਤਰੀ ਆ ਗਏ ਦੁਬਾਰਾ ਫੇ, ਚਾਵਾਂ ਚੂਵਾਂ ਲਾਪੇ ਪੀਣ, ਠੀਕ ਆ। ਇੱਕ ਬੰਦਾ ਉਹ ਉਹ ਸ਼ੰਕਰ ਕੈਮ ਹੋਣ ਲੱਗਾ,
ਸ਼ਟਰਿੰਗ ਬੀੜੀ ਪੀਣ ਲੱਗਾ।
ਤੇ ਆਹ ਲੱਗੇ ਆ, ਫੱਟੀਆਂ ਫੁੱਟੀਆਂ ਲਾਤੀਆਂ ਬਈ, ਲੈਂਟਰ ਲੱਗੇ ਪਾਉਣ। ਕੱਲ ਪਲਸਤਰ ਪਲਸਤਰ ਹੋ ਗਿਆ ਸੀ, ਠੀਕ ਆ। ਤੇ ਜਿਹੜੀ ਕਾਂਡੀ ਕੁੰਡੀ ਉਹ ਤੁਸੀਂ ਦੇਖ ਲਿਆ ਵੀ ਕਾਂਡੀ ਪਲਸਤਰ ਤੋਂ ਮਨਾ ਕਰਕੇ ਆਪਾਂ ਪਲਸਤਰ ਹੀ ਕਰਾਤੀਆਂ ਕੰਧਾਂ ਬਈ। ਕਾਂਡੀ ਹੈ ਨਾ ਥੋੜਾ ਓਵਰ ਜਿਹਾ ਲੱਗਣ ਲੱਗ ਪਈ ਤੇ ਬਾਈ ਕਹਿੰਦਾ ਨਹੀਂ ਕਰਾਉਣੀਆਂ ਆਪਾਂ, ਵੀ ਬਹਿਣ ਉੱਠਣ ਨੂੰ ਵੀ ਵਧੀਆ ਹਨਾ, ਸੋਹਣਾ ਲੱਗਦਾ ਵੀ ਚੱਲ ਨਾ ਵੀ ਖਾਨੇ ਪਾਵਾਂਗੇ ਤੇ ਆਪਣੇ ਬਹਿਣ ਉੱਠਣ ਨੂੰ ਵੀ ਵਧੀਆ ਬਈ ਹਨਾ। ਕਬੂਤਰ ਕਬਾਤਰੀਆਂ ਡੋਲੀਆਂ ਆਪਾਂ ਤੇ ਉਧਰ ਡੋਲੀਆਂ ਲਾ ਲਾਂਗੇ, ਬਾਕੀ ਫਿਰ ਆਪਣੇ ਹਨਾ ਵਧੀਆ ਦਿਖਦੀਆਂ। ਚਲੋ ਜਿੱਦਾਂ ਵੀ ਆ ਸਹੀ ਆ।
ਆ ਵੱਡਾ ਮੱਗ ਚੱਕੀ ਨੇ, ਇੱਕ ਗਲਾਸ ਚੱਕੀ ਨੇ।
ਤੇ ਆਹ ਗੱਲਬਾਤ ਆ ਬਈ, ਫੱਟੇ ਪੈ ਗਏ, ਲੈਂਟਰ ਅੱਧਾ ਕੁ ਹੋ ਗਿਆ, ਅੱਧਾ ਕੁ ਰਹਿ ਗਿਆ ਬਈ। ਆਹ ਰਹਿ ਗਿਆ ਬਸ ਫੱਟੇ ਪਾਉਣ ਵਾਲੇ, ਸ਼ਟਰਿੰਗ ਕਹਿਣਾ ਲੈਂਟਰ ਕਹੀ ਜਾਂਦਾ, ਸ਼ਟਰਿੰਗ ਵਾਲਾ ਆਹ ਰਹਿ ਗਈ ਆ, ਅੱਠ ਨੌ ਫੱਟੇ ਘੱਟ ਗਏ, ਬਾਕੀ ਆ ਗਏ ਬਾਈ ਸਾਰੇ। ਇਹਨਾਂ ਨੇ ਰੇਤਾ ਬਜਰੀ ਕਰ ਲਈ ਮਿਕਸ, ਠੀਕ ਆ। ਤੇ ਇਹ 'ਚ ਹੁਣ ਪਾਣੀ ਪੂਣੀ ਤੇ ਸੀਮਟ ਲੱਗੇ ਚੜਾਉਣ ਉੱਤੇ, ਤੇ ਫੱਟੇ ਫੁੱਟੇ ਬੱਲੀਆਂ ਬੁੱਲੀਆਂ ਜੋ ਘਟਦੀਆਂ ਸੀ ਕਢਾ ਲਈ ਆਪਾਂ, ਚੜਾ ਲਈਆਂ, ਠੀਕ ਆ। ਤੇ ਮਿਸਤਰੀ ਕਿੱਦਾਂ ਫਿਰ ਅੱਜ ਪਾ ਦੇਗਾ ਲੈਂਟਰ?
ਹਾਂਜੀ, ਪਾ ਦੇਣਾ।
ਤੇ ਤੀਜਾ ਦਿਨ ਆ ਆਪਾਂ ਨੂੰ ਅੱਜ, ਮਤਲਬ ਤੀਜੇ ਦਿਨ ਚ ਆਪਾਂ ਕੰਮ ਬੱਲੇ ਕਰ ਦੇਣਾ।
ਕੋਈ ਗੱਲ ਨਹੀਂ।
ਕੰਪਲੀਟ ਨੌ ਫੁੱਟ
ਤੇ ਉਸ ਤੋਂ ਬਾਅਦ ਕਿੱਦਾਂ ਫਿਰ ਖੁੱਡੇ ਕਿੱਦਣ ਕਰਨੇ ਸ਼ੁਰੂ ਉੱਤੇ?
ਉੱਪਰ ਕੱਲ੍ਹ ਹੀ।
ਕੱਲ ਨੂੰ ਖੁੱਡੇ ਸ਼ੁਰੂ ਉੱਪਰਲੇ ਹਨਾ। ਕੱਲ ਨੂੰ ਬਾਈ ਉੱਪਰਲੇ ਤਿਆਰ ਹੀ ਹੋ ਜਾਣੇ ਮੇਰੇ ਹਿਸਾਬ ਨਾਲ, ਹੋ ਜੂਗਾ ਤਿਆਰ ਕੱਲ ਨੂੰ ਹਨਾ।
ਹਾਂਜੀ ਹਾਂ ਹਾਂ ਹੋ ਜਾਣੇ ਕੱਲ੍ਹ।
ਕੱਲ ਨੂੰ ਤਿਆਰ ਕਰਕੇ ਪਰਸੋਂ ਨੂੰ ਉਹਦਾ ਲੈਂਟਰ ਪਾ ਦਈਏ।
ਹਾਂਜੀ।
ਤੇ ਪਾ ਸਕਦੇ ਪਰਸੋਂ ਨੂੰ ਲੈਂਟਰ ਉੱਤੇ?
ਹਾਂ, ਪਾ ਦੇਣਾ ਆਪਾਂ।
ਇਹ ਤੇ ਚੱਲ ਸਕਦੇ ਆ ਤਿੰਨ ਚਾਰ ਦਿਨਾਂ ਬਾਅਦ?
ਹਾਂ, ਚੱਲ ਸਕਦੇ ਹਾਂ, ਕੁਛ ਨਹੀਂ ਹੁੰਦਾ, ਸੁਬਾਹ ਹੀ ਚੱਲਾਂਗੇ ਉੱਪਰ ਆਪਾਂ।
ਅੱਛਾ, ਮਤਲਬ ਕੱਲ ਨੂੰ ਇਹਦੀ ਚਣਾਈ ਸ਼ੁਰੂ ਹੋ ਜੂਗੀ, ਪਰਸੋਂ ਲੈਂਟਰ ਨਾ ਹੋਇਆ ਤਾਂ ਕੱਲ ਨੂੰ ਕਰ ਲਿਓ, ਪਲਸਤਰ ਕਰ ਲਿਓ।
ਆ ਦੇਖਾਂਗੇ ਨਾ ਕੱਲ੍ਹ ਨੂੰ, ਲਾ ਤੇ ਨਹੀਂ ਚਲਾਈ ਉੱਪਰ ਅਸੀਂ।
ਅੱਛਾ ਬਸ ਠੀਕ ਆ,
ਚੱਕ ਦੇਣਾ ਫੱਟੇ। ਚੱਕ ਦੂ ਘੜੇ ਤੋਂ ਕੌਲਾ।
ਬਸ ਦਿਖਣਾ ਸ਼ੁਰੂ ਹੋ ਜੇ। ਚੌੜਾ ਵੀ ਉਹਨਾਂ ਵਾਂਗੂ ਹੀ ਹੋ ਗਿਆ ਨਾ ਖੁੱਡਾ ਜਿੱਦਾਂ ਉਹ ਸੀਗਾ। ਤੇ ਲੋ ਬਾਬਿਓ, ਤੁਹਾਨੂੰ ਪਿੱਛੇ ਹੀ ਜਾ ਕੇ ਯਾਰ ਮੈਂ ਚੈੱਕ ਕਰਾਉਣਾ, ਆਹ ਕਰੋ ਚੈੱਕ ਯਾਰ, ਠੀਕ ਆ।
ਨੌ ਫੁੱਟ ਅੱਠ ਇੰਚ ਅੱਠ ਪੀਸ ਵੱਢਣੇ ਆ, ਠੀਕ ਆ।
ਸੇਮ ਹੀ ਚੀਜ਼ ਬਣ ਜਾਣੀ ਆਪਣੀ, ਐਦਾਂ ਹੀ ਉੱਪਰ ਚਵਾਰਾ ਬਣ ਜਾਣਾ। ਸਿਰਫ ਜਿਹੜੀ ਇੱਧਰ ਬਾਰੀ ਆਹ ਵਾਲੀ ਇਹ ਚੀਜ਼ ਨਹੀਂ ਇੱਧਰ ਬਣਨੀ ਬਾਈ, ਇਹ ਥੋੜਾ ਜਿਹਾ ਦਰਵਾਜ਼ਿਆਂ ਦਾ ਨਕਸ਼ਾ ਚੇਂਜ ਹੋ ਜਾਊਗਾ, ਬਾਕੀ ਨਕਸ਼ਾ ਸੇਮ ਰਹੂਗਾ ਬਾਈ, ਖੁੱਡਿਆਂ ਦਾ ਵੀ ਏ ਟੂ ਜ਼ੈਡ।
ਅਸੀਂ ਹੈਗੇ ਆ ਵਿੱਚ।
ਹਾਂ ਹਾਂ, ਤੂੰ ਚਮਕਦਾ ਪਿਆ ਪੂਰਾ। ਲੋ ਬਾਬਿਓ, ਲੈਂਟਰ ਪੈਣਾ ਸ਼ੁਰੂ ਹੋ ਗਿਆ ਤੇ ਮਿਸਤਰੀ ਚਿੱਪ ਕੱਢੀ ਜਾਂਦੇ ਆ, ਠੀਕ ਆ। ਤੇ ਅੱਧਾ ਪਜੱਧਾ ਲੈ ਗਏ ਆ, ਹਾਲ ਤਾਂ ਬੁਰੀਆਂ ਹੀ ਆ। ਤੇ ਲੇਖਾ ਉਹ ਲੈਣ ਡੇ ਮੇਰਾ ਆਹ ਲੈਂਦਾ ਉਹ ਵਾਲਾ ਜਿਹੜਾ ਉੱਪਰ ਚੜਿਆ ਕਾਂਡੀ ਵਾਲਾ। ਚਲੋ ਹੱਸ ਖੇਡ ਕੇ ਬਾਈ ਚੜੀ ਜਾਂਦਾ ਕੰਮ, ਠੀਕ ਆ। ਤੇ ਕੰਮ ਆ ਫਸੂਗਾ ਨਹੀਂ, ਰਾਤ ਹਨੇਰਾ ਪੈ ਜਾਣਾ। ਟਾਈਮ ਹੋ ਗਿਆ ਬਾਈ ਸਾਢੇ ਛੇ ਦਾ, ਠੀਕ ਆ। ਤੇ ਸਾਢੇ ਛੇ ਹੋਈ ਚੱਲੇ, ਮਤਲਬ ਕੋਈ ਪੰਜ ਸੱਤ ਮਿੰਟ ਦਾ ਇੱਧਰ ਉੱਧਰ ਹੋਊਗਾ ਉੱਤੇ ਥੱਲੇ। ਤੇ ਲੈਂਟਰ ਦੱਸਦਾ ਮੈਂ ਕਿੱਥੇ ਤੱਕ ਪਹੁੰਚ ਗਿਆ ਬਾਈ। ਸੀਮਟ ਦਾ ਸਾਨੂੰ ਹੋਰ ਬਣਾਉਣਾ ਪੈ ਜੇ ਮਾਲ, ਬਣਾਉਣਾ ਹੀ ਪਊਗਾ ਬਾਈ,
ਬਣਾਉਣਾ ਪੈਣਾ ਉਹਦਾ।
ਬਣਾਉਣਾ ਪੈਣਾ। ਇਹ ਤਾਂ ਅੱਧਾ ਹੀ ਟੱਪੂ।
ਹੈਂ, ਅੱਧਾ ਹੀ ਟੱਪੂ
ਹਾਂਜੀ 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 ਹਾਂਜੀ
ਅੱਧਾ ਹੀ ਹੋਊਗਾ।
ਕਿ ਉੱਤੇ ਜਾਊ?
ਨਹੀਂ, ਇੱਥੋਂ ਤੱਕ ਰਹੂਗਾ, ਇੱਥੋਂ ਤੱਕ ਰਹੂਗਾ ਤੇ ਇੱਥੋਂ ਤੱਕ ਰਹੂਗਾ।
ਫਿਰ ਤਿੰਨ ਕੁ ਬੋਰੀਆਂ, ਦੋ ਬੋਰੀਆਂ ਦਾ ਮਾਲ ਬਣੂ ਫੇਰ ਹੋਰ।
ਦੋ ਤਿੰਨਾਂ ਦਾ ਬਣੂਗਾ ਜੀ।
ਹਾਂ, ਬਣੂਗਾ ਬਣੂਗਾ ਦੋ ਦਾ ਬਣ ਕਿੰਨਾ ਦਾ ਬਣ।
ਅੱਛਾ, ਕਿੰਨੇ ਇੰਚੀ ਪਾਉਣਾ ਪਿਆ?
ਚਾਰ ਇੰਚ ਸਲੈਬ ਆ ਜੀ, ਚਾਰ ਇੰਚੀ।
ਚਾਰ ਇੰਚੀ ਹਨਾ? ਠੀਕ ਆ ਠੀਕ ਆ।
ਬਾਕੀ ਨਾਲ ਨਾਲ ਸਰੀਏ ਚੱਕੀ ਜਾਂਦੇ ਆਪਾਂ, ਦੇਖ ਸਕਦੇ ਤੁਸੀਂ।
ਟਾਲ ਆਪਾਂ ਆਹ ਖੂੰਜੇ ਦੇਣੀ ਹਨਾ?
ਆਹ ਖੂੰਜੇ ਜੀ।
ਆਹ ਖੂੰਜੇ, ਅੱਛਾ ਇੱਥੇ ਦਊਗੇ ਬਈ ਟਾਲ।
ਹਾਂਜੀ ਹਾਂਜੀ, ਕਿਉਂਕਿ ਇੱਧਰ ਨੀਚੇ ਤੁਹਾਡਾ ਵਿੰਡੋ ਤੇ ਕੂਲਰ ਆ ਜਾਣਾ ਨਾ।
ਆਹੋ ਸਹੀ ਆ ਸਹੀ ਆ, ਓਕੇ ਰਿਪੋਰਟ ਆ।
ਹਾਂਜੀ ਹਾਂਜੀ।
ਤੇ ਲਓ ਵੀ ਭਰ ਕੇ ਦਈਏ ਇਹਨਾਂ ਨੂੰ। ਤੇ ਮੁੰਡਾ ਜ਼ੋਰ ਮਾਰੀ ਜਾਂਦਾ, ਸ਼ੰਕਰ ਕਹਿੰਦੇ ਇਹਨੂੰ, ਮਿਸ ਕੋਲਾਂ ਵਾਲਾ।
ਸ਼ੰਕਰ ਫਰੀਦਕੋਟੀਆ।
ਲੋ ਵੀ ਬਾਬਿਓ, ਰਾਤ ਤੋਂ ਹੀ ਵੀਡੀਓ ਸ਼ੁਰੂ ਕੀਤੀ ਆ ਤੇ ਰਾਤ ਤੋਂ ਹੀ ਬਾਈ ਖਤਮ ਹੋ ਚੱਲੀ ਆ। ਠੀਕ ਆ, ਖਤਮ ਤਾਂ ਨਹੀਂ, ਚੱਲ ਹਜੇ ਹਜੇ ਤਾਂ ਥੋੜੀ ਹੋ ਬਣੀ ਵੀਡੀਓ, ਕੱਲ੍ਹ ਦੀ ਵੀ ਬਣਾਵਾਂਗੇ ਆਪਾਂ। ਤੇ ਕਿਉਂਕਿ ਇੱਕ ਦਿਨ ਦਾ ਆਪਣਾ ਨਾਗਾ ਪੈ ਗਿਆ ਨਾ, ਪਰਸੋਂ ਵੀਡੀਓ ਬਾਈ ਪਈ ਨਹੀਂ ਹੈਗੀ ਤੇ ਟਾਈਮ ਲੰਘ ਗਿਆ ਸੀ ਆਪਾਂ ਜਿਸ ਟਾਈਮ ਪਾਈ ਦੀ ਆ, ਫਿਰ ਵੀਡੀਓ ਪਾਈ ਨਹੀਂ ਆਪਾਂ ਕੱਲ੍ਹ। ਤੇ ਕੱਲ੍ਹ ਵਾਲੀ ਵੀਡੀਓ ਆਪਾਂ ਅੱਜ ਪਾਤੀ ਤੇ ਅੱਜ ਵਾਲੀ ਵੀਡੀਓ ਬਾਈ ਹੁਣ ਕੱਲ੍ਹ ਪਊਗੀ।
ਇੱਧਰ ਵੀ ਮਾਰ ਲਿਓ।
ਠੀਕ ਆ, ਤੇ ਕਰੋ ਚੈੱਕ ਜਰਾ ਕਿ ਦੁਬਾਰਾ ਘਟ ਗਿਆ ਆਪਣਾ ਥੋੜਾ ਜਿਹਾ ਮਾਲ ਹਨਾ। ਤੇ ਰਾਤ ਦਾ ਟਾਈਮ ਆ ਬਾਈ, ਟਾਈਮ ਹੋ ਗਿਆ ਹੁਣ ਸਾਢੇ ਸੱਤ ਵਜੇ ਦਾ। ਠੀਕ ਆ, ਪੂਰੇ ਸਾਢੇ ਸੱਤ ਹੋ ਗਏ ਬਾਈ। ਤੇ ਲੈਂਟਰ ਆਪਣਾ ਪੈ ਗਿਆ ਬਈ ਆ ਇੱਥੇ ਤੱਕ, ਚਾਰ ਇੰਚੀ ਸਲੈਬ ਪਾਈ ਆਪਾਂ ਤੇ ਉਹ ਤੋਂ ਲੈ ਕੇ ਇੱਥੇ ਤੱਕ ਪੈ ਗਿਆ ਬਈ, ਆਹ ਰਹਿ ਗਿਆ ਟੋਟਾ ਜਿਹਾ ਬਸ। ਠੀਕ ਆ, ਡੇਢ ਕੁ ਬੋਰੀ ਦਾ ਮਾਲ ਘਟ ਗਿਆ ਸੀ, ਉਹ ਬਾਈ ਬਣਾ ਲਿਆ ਆਪਾਂ। ਠੀਕ ਆ, ਉੱਦਾਂ ਜਿਹੜਾ ਜ਼ਿਆਦਾ ਘੁਲ ਗਿਆ ਸੀ, ਮਤਲਬ ਦੋ ਬੋਰੀਆਂ ਦਾ ਬਣਾਇਆ, ਇੱਕ ਅੱਧੀ ਕੁ ਬੋਰੀ ਦਾ ਕੱਢ ਕੇ ਸਾਈਡ ਤੇ ਰੱਖ ਲਿਆ ਵੀ ਬਾਈ ਚਾਂਸ ਨਾ ਲੱਗਾ ਤੇ ਉਹ ਫਿਰ ਉੱਦਾਂ ਕੰਮ ਆ ਜਾਊਗਾ ਆਪਣੇ ਹਨਾ। ਕੱਲ੍ਹ ਨੂੰ ਸਲੈਬਾਂ ਸਲੂਬਾਂ ਪਾ ਲਾਂਗੇ ਜਾਂ ਕੁਛ ਕਰ ਲਾਂਗੇ ਜਿਹੜੇ ਆਪਾਂ ਖਾਨੇ ਪਾਉਣੇ ਆ।
ਜੇ ਘਟਿਆ ਤੇ ਬਣਾ ਲਾਂਗੇ, ਜੇ ਘਟਿਆ ਤੇ ਬਣਾ ਲਾਂਗੇ ਜੀ।
ਹੈਂ, ਜੇ ਘਟਿਆ ਤੇ ਪਾਣੀ ਪਾ ਲਾਂਗੇ ਉਹ 'ਚ ਵੀ ਹਨਾ।
ਜਾਂ ਆਪਾਂ
ਤੇ ਉਹ ਲਾਈਟ ਬਹੁਤ ਸਾਥ ਦੇਣ ਡਈ ਬਾਈ ਆਪਣਾ। ਠੀਕ ਆ, ਵੱਡੀ ਲਾਈਟ, ਕਿਉਂਕਿ ਬਾਈ ਹੁਣ ਸਿਰ ਤੇ ਬਾਜ਼ੀਆਂ, ਮੈਨੂੰ ਇਹ ਆ ਵੀ ਜਲਦੀ ਜਲਦੀ ਕੰਮ ਖਤਮ ਹੋ ਜੇ। ਠੀਕ ਆ, ਆਪਾਂ ਇੱਕ ਨਾਗਾ ਪਾਇਆ ਇਹਨਾਂ ਨੇ, ਤਿੰਨ ਦਿਨ ਲਗਾਤਾਰ ਲੱਗਿਆ ਤਾਂ ਤੀਜਾ ਦਿਨ ਹੀ ਆ ਨਾ ਅੱਜ, ਤੀਜੇ ਦਿਨ ਚ ਆਪਾਂ ਲੈਂਟਰ ਪਾਤਾ ਬਈ।
ਤੀਜਾ ਦਿਨ, ਤੀਜਾ ਦਿਨ ਜੀ।
ਠੀਕ ਆ, ਕੱਲ੍ਹ ਨੂੰ ਇਹਨਾਂ ਨੇ ਆ ਕੇ ਉੱਤੇ ਸ਼ੁਰੂ ਕਰ ਦੇਣੇ ਖੁੱਡੇ। ਠੀਕ ਆ, ਤੇ ਖੁੱਡੇ ਖੱਡੇ ਸ਼ੁਰੂ ਕਰਕੇ ਤੇ ਬਸ ਫੇਰ ਚੌਂ ਪੰਜਾਂ ਪੰਜਾਂ ਕੁ ਦਿਨਾਂ ਦੇ ਵਿੱਚ ਵਿੱਚ ਕੰਮ ਨਿਬੇੜਨਾ ਆਪਾਂ ਬਾਈ। ਤੇ ਲੈਂਟਰ ਖੁੱਲ੍ਹਣ ਨੂੰ ਬਸ ਟਾਈਮ ਲੱਗਣਾ ਜਿਹੜਾ ਦਸ ਦਿਨ ਖਾਣੇ ਆ, ਬਾਰਾਂ ਕੁ ਦਿਨਾਂ ਤੇ ਖੋਲਾਂਗੇ ਆਪਾਂ ਹਨਾ ਹਨਾ ਬਾਰਾਂ ਕੁ ਦਿਨਾਂ ਤੇ ਆਪਾਂ ਖੋਲ ਦੇਣੇ ਬਾਈ ਖੁੱਡੇ।
ਬਿਲਕੁਲ ਜੀ ਬਿਲਕੁਲ।
ਤੇ ਕੰਮ ਐ ਬੰਦ ਕਰਨ ਵਾਲੇ ਆ ਮੇਰੇ ਖੁੱਡੇ ਖੱਡੇ ਜੇ
ਬਾਕੀ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਆ ਜੀ ਸਾਡੇ ਵੱਲੋਂ,
ਆ ਇੱਥੇ ਚੱਕੋ। ਤੇ ਆ ਬਾਈ ਵੀ ਬਹੁਤ ਜ਼ੋਰ ਲਾਉਣ ਡਿਆ ਬਾਈ, ਬਸ ਆਪਾਂ ਹੁਣ ਫਤਿਹ ਹੀ ਆ ਭਾਜੀ। ਉਹ ਕਰਿਓ ਮਾੜੀ ਜਿਹੀ ਟੂਟੀ ਬੰਦ ਕਰਿਓ। ਲੋ ਬਾਬਿਓ, ਟਾਈਮ ਹੋ ਗਿਆ ਸਾਢੇ ਅੱਠ ਵਜੇ ਦਾ ਤੇ ਲੈਂਟਰ ਪੈ ਗਿਆ ਬਈ। ਤੇ ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ,
ਵਧਾਈਆਂ ਵੀਰੇ ਤੈਨੂੰ,
ਤੇ
ਤੁਹਾਨੂੰ ਵੀ, ਵੱਡਿਆਂ ਨੂੰ, ਸਾਰੇ ਭਰਾਵਾਂ ਨੂੰ, YouTube ਵਾਲਿਆਂ ਨੂੰ, Facebook ਵਾਲੇ ਸਾਰਿਆਂ ਨੂੰ ਵਧਾਈਆਂ ਜੀ।
ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ। ਸ਼ੰਕਰ
ਲੈਂਟਰ ਪੈ ਗਿਆ।
ਵਧਾਈਆਂ ਵੀਰੇ।
ਹੋ ਗਿਆ ਸਿਰੇ ਚੜ ਗਿਆ ਹੈ।
ਗੋਪੀ ਭਾ ਨੂੰ ਬਹੁਤ ਬਹੁਤ ਮੁਬਾਰਕਾਂ ਲੈਂਟਰ ਦੀਆਂ।
ਸਾਰਿਆਂ ਨੂੰ ਬਈ, ਸਾਰਿਆਂ ਨੂੰ ਬਹੁਤ ਬਹੁਤ।
ਲਓ ਜੀ,
ਚਲੋ ਖੱਲੀ ਬੱਲੀ ਆ, ਆ ਸਵੇਰੇ ਪੈ ਜਾਊਗਾ ਉੱਤੇ ਮਾੜਾ ਮੋਟਾ ਹਨਾ, ਪਤਲਾ ਰੱਖ ਕੇ।
ਓਕੇ ਆ ਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ,
ਤੇ ਫੇਰ ਇਹਦਾ ਉਹ ਪੱਟੀ ਜਿਹੀ ਖਿੱਚਦੇ ਮਾੜੀ ਜਿਹੀ ਉਹਨੂੰ, ਆਹ ਟੱਕ ਜਾਂਦੀ ਦਾ ਦੇ।
ਉਹ ਲੋੜ ਹੀ ਨਹੀਂ ਭਾਜੀ, ਆਪਣਾ ਨੇਰੂ ਪੈਣਾ ਨਾ, ਨੇਰੂ ਪੈਣਾ ਹਜੇ ਉੱਤੇ ਕਰੀ, ਨੇਰੂ ਪੈਣਾ ਹਜੇ।
ਹਾਂ ਅੱਛਾ ਅੱਛਾ, ਐ ਪੱਧਰਾ ਹੋ ਜੂ ਹਨਾ,
ਇਹ ਤਾਂ ਹੈ ਉਦਾਂ ਹੀ।
ਕਿਉਂਕਿ ਹਨੇਰੇ ਵਾਲਾ ਕੰਮ ਹੁੰਦਾ। ਚਲੋ ਵੈਸੇ ਤਾਂ ਬਹੁਤ ਸੋਹਣਾ ਪੈ ਗਿਆ ਪਿੱਛੋਂ ਤਾਂ, ਸਾਰਾ ਹੀ ਸਹੀ ਪੈ ਗਿਆ, ਬਹੁਤ ਵਧੀਆ ਪੈ ਗਿਆ।
ਆ ਧੋ ਦਿਓ ਜੀ ਫੱਟੀ, ਫੱਟੀਆਂ ਧੋਤੀਆਂ ਦੋਨੇ।
ਆ ਜਾ ਵੀ ਮਿਸ ਥੱਲੇ ਬਈ।
ਭਾਈ ਨਾਲ
ਲੋ ਵੀ ਖਲੀ ਬਲੀ ਹੋ ਗਿਆ ਕੰਮ। ਸਾਢੇ ਅੱਠ ਵਜੇ ਜਿਹੜਾ ਟਾਈਮ ਲਾਇਆ ਕਿ ਤੁਰੇ ਸੀ ਬਈ, ਵੀ ਇੰਨਾ ਵੱਜਣਾ ਉਨਾ ਹੀ ਵੱਜਾ, ਟਾਈਮ ਉਨਾ ਹੀ ਹੋਈ ਹੈ ਵੱਜਾ, ਇਦਾਂ ਇਹਨਾਂ ਨੇ ਵਜਾਇਆ ਆ ਬਈ।
ਇਹ ਵੱਜਾ ਕਿੱਦਾਂ, ਇਹ ਵੱਜਾ ਕਿੱਦਾਂ?
ਆਪਣਾ ਵਿਊ ਬਣ ਜਾਣਾ ਮਤਲਬ ਖੁੱਡਾ ਪਲਸਤਰ ਹੋ ਕੇ, ਇਹਦੇ ਉੱਪਰ ਖੁੱਡੇ ਕੱਲ ਨੂੰ ਸ਼ੁਰੂ ਹੋ ਜਾਣੇ ਨਵੇਂ। ਤੇ ਠੀਕ ਆ ਬਈ।
Okay sir.
ਹਾਂਜੀ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਲਓ ਬਈ ਅੱਜ ਕਰੀਏ ਮੈਂ ਕਿਹਾ ਦੂਜੇ ਦਿਨ ਦੀ ਵੀਡੀਓ ਫੇਰ ਸਟਾਰਟ ਹੋ।
ਹਾਂਜੀ
ਹਾਂਜੀ ਹਾਂਜੀ ਭਾਜੀ,
ਬੋਲਦੇ ਨਹੀਂ,
ਵਧੀਆ ਜੀ, ਚਲਾ ਲਈਏ ਕੰਮ
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਸਾਰੇ ਜਾਣੇ?
ਕੰਮ ਚਲਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਮੁੰਡੇ ਦੇ ਗਾਣੇ ਗੁਣੇ ਸੁਣਾਉਂਦੇ ਆ ਅੱਜ, ਪਿਛਲੇ ਵਲੋਗ 'ਚ ਰਹਿ ਗਏ ਸੀਗੇ। ਤੇ ਮੁੰਡੇ ਲਾਪੇ ਬਾਈ ਛਾਪ ਛੂਪ ਲਾਉਣ, ਆਪਣੀ ਪਲਸਤਰ ਕਰਨਗੇ। ਤੇ ਬਾਕੀ ਤੁਸੀਂ ਵਲੋਗ ਦੇਖ ਲਿਆ ਸਾਰਾ ਹੀ ਹਨਾ, ਵੀ ਲੈਂਟਰ ਲੂੰਟਰ ਪੈ ਗਿਆ A to Z। ਤੇ ਸ਼ੰਕਰ ਆ ਮੁੰਡੇ ਨੇ ਜ਼ੋਰ ਬਹੁਤ ਮਾਰਿਆ ਬਈ, ਠੀਕ ਆ। ਤੇ ਵਾਧੂ ਯੋਗ ਜ਼ੋਰ ਮਾਰ ਗਿਆ ਇਹ। ਤੇ ਆਹ ਪੈ ਗਿਆ ਬਈ ਆਪਣਾ ਲੈਂਟਰ ਲੂੰਟਰ। ਬਾਈ ਕਹਿੰਦੇ ਹਾਈਟ ਵਧਾ ਲੈਣੀ ਸੀ ਬਾਈ, ਪਤਾ ਕੀ ਗੱਲ ਆ, ਹਾਈਟ ਵਧਾਉਣ ਨੂੰ ਆਪਾਂ ਦੇਖੋ ਬਾਈ, ਇਹ ਤਾਂ ਕਹਿੰਦੇ ਨਾ ਵੀ ਇਹ ਜ਼ਿੰਦਗੀ ਭਰ ਬਾਈ ਬਣ ਗਿਆ ਅੰਦਰ ਸ਼ੌਂਕ,
ਅੱਜ ਨਹੀਂ ਹੁੰਦਾ ਭਰਾਵਾ,
ਸ਼ੌਂਕ ਹੈ ਬਾਈ, ਨਿਕਲਣਾ ਤਾਂ ਹੈ ਨਹੀਂ ਹੁਣ, ਠੀਕ ਆ।
ਤੇ ਹੋ ਗਿਆ।
ਨਾ ਹੀ ਛੱਡਣੇ ਆ, ਨਾ ਕਦੀ ਸੋਚ ਸਕਦੇ ਆ ਵੀ ਇਹ ਕਦੀ ਘਰੋਂ ਜਾਣਗੇ ਹਨਾ, ਪ੍ਰਮਾਤਮਾ ਨਾ ਬਾਕੀ ਹੈ ਨਾ ਕੋਈ ਦਾ ਵਿਧ ਬਣਾਵੇ। ਤੇ ਇਹ ਆਪਾਂ ਬਾਈ ਪਤਾ ਕਿਉਂ ਮੈਂ ਹਾਈਟ ਘੱਟ ਰੱਖੀ, ਹਾਈਟ ਵਧਾ ਵੀ ਸਕਦਾ ਸੀ। ਆਪਣਾ ਜਿਹੜਾ ਖੁੱਡਾ ਨਾ ਉਹਦਾ ਆ ਹਾਈਟ ਹੀ ਆ ਆਪਣੀ ਸੇਮ ਹਾਈਟ, ਮਤਲਬ ਜਿੰਨੀ ਉਹਦੀ ਹਾਈਟ ਆ ਉਨੀ ਇਹਦੀ ਆ, ਠੀਕ ਆ। ਤੇ ਉਹਦੇ ਜਿੰਨੀ ਹਾਈਟ ਰੱਖੀ ਬਾਈ ਬਾਅਦ ਚ ਬੁਰਾ ਲੱਗਣਾ, ਸੇਮ ਟੂ ਸੇਮ ਉਸੇ ਹੀ ਸ਼ੇਪ ਦੇ ਬਣਾਏ ਆ, ਉਨੀ ਹਾਈਟ ਰੱਖੀ ਆ ਜਿੰਨੇ ਪਹਿਲਾਂ ਬਣੇ ਹੋਏ ਸੀ ਹਨਾ। ਜੇ ਉਹ ਉੱਚੇ ਹੁੰਦੇ ਤੇ ਮੈਂ ਇਹ ਵੀ ਉੱਚੇ ਕਰ ਲੈਣੇ ਸੀ, ਉਹਦੇ ਕਰਕੇ ਮੈਨੂੰ ਹਾਈਟ ਬਾਈ ਉਨੀ ਰੱਖਣੀ ਪਈ, ਠੀਕ ਆ। ਤੇ ਉਹਦੇ ਲਈ ਸੋਰੀ ਆ ਵੀ ਹੁਣ ਹਾਈਟ ਨਹੀਂ ਵਧਾ ਸਕਦੇ। ਤੇ ਹੁਣ ਤਾਂ ਲੈਂਟਰ ਲੂੰਟਰ ਵੀ ਬਾਈ ਪੈ ਗਿਆ, ਹੁਣ ਹਾਈਟ ਨਹੀਂ ਰੱਖਾਂਗੇ ਕੋਈ ਨਹੀਂ। ਇਹ ਕਿਹੜਾ ਜੇ ਮੁੜਨਾ ਆਪਾਂ ਬਾਹਰ ਹੁਣ ਦੇਖਦੇ ਆ, ਥਾਂ ਥੂ ਲੈਂਦੇ ਆ। ਤੇ ਬਾਬਾ ਸੁੱਖ ਰੱਖਿਆ ਤਾਂ ਟਾਈਮ ਚਲਾਓ। ਆਪਾਂ ਕੰਮ ਅੱਜ ਕੀ ਕੀਤਾ, ਜਿੱਦਾਂ ਹੁਣ ਇੱਥੇ ਆਪਣੇ ਬਹਿਣ ਨੂੰ ਬਾਈ ਵਧੀਆ ਕੂਲਰ ਕਾਲਰ ਲਾ ਕੇ ਨਾ Kabootar ਸਾਂਭਣਾ ਸੌਖਾ, ਗਰਮੀ ਉੱਤੇ ਬਹਿਣ ਨੂੰ ਜਗ੍ਹਾ ਹੈ ਨਹੀਂ ਸੀ, ਠੀਕ ਆ। ਤੇ ਇੱਥੇ ਮੰਜਾ ਮੁੰਜਾ ਲੱਗ ਜਾਂਦਾ ਹਨਾ, ਬਹੁਤ ਆਸਰਾ ਜਿਹਾ ਹੋ ਜਾਂਦਾ ਬਾਈ, ਠੀਕ ਆ। ਤੇ ਉਹ 'ਚ ਕਿਤੇ ਨਾ ਕਿਤੇ ਬਹਿਣਾ ਔਖਾ ਸੀ ਬਾਈ, ਜਾਂ ਪਿੰਜਰੇ ਰੱਖਣੇ ਜਾਂ ਅੰਦਰ ਕੀ ਕਰਨਾ ਹਨਾ, ਔਖਾ ਸੀ ਕੰਮ। ਤੇ ਇਹਦੇ 'ਚ ਇਹ ਆ ਬਾਈ, ਇਹ 'ਚ ਬਹਿਣਾ ਬੂਣਾ ਸੌਖਾ ਹੋ ਜਾਊਗਾ, ਆਪਣਾ Kabootar ਸਾਂਭਣੇ ਸੌਖੇ ਹੋ ਜਾਊਗੇ, ਠੀਕ ਆ। ਤੇ ਜੇ ਕੋਈ ਮੁੰਡਾ ਰੱਖਾਂਗੇ ਬਾਈ, ਰਹਿਣਾ ਵੀ ਹੋਊਗਾ ਤੇ ਇੱਥੇ ਰਹਿ ਵੀ ਸਕਦਾ, ਠੀਕ ਆ। Kabootar ਕਿਹੜਾ ਆਪਾਂ ਖੁੱਲੇ ਛੱਡਣੇ Kabootar, ਤੇ ਇੱਥੋਂ ਆਪਾਂ ਹੁਣ ਡੋਲੀਆਂ ਬਣਵਾ ਦੇਣੀਆਂ ਇਦਾਂ ਕਰਕੇ, ਠੀਕ ਆ। ਜਿੱਦਾਂ ਉਹ ਕੰਧ ਨਾ ਇਦਾਂ ਨੌ ਫੁੱਟੀ, ਨੌ ਫੁੱਟ ਤੇ ਨੌ ਫੁੱਟ ਉੱਦਾਂ ਹੋ ਜਾਣੀ ਆ, ਨੌ ਕੁ ਫੁੱਟ ਹੀ ਆ ਹੋ ਜਾਣੀ ਇਦਾਂ, ਠੀਕ ਆ। ਅੱਗੇ ਡੋਰ ਆ ਗਈ ਹੈ ਨਾ। ਤੇ ਇਹ ਤੋਂ ਪਿੱਛੇ ਪਿੱਛੇ ਬਾਈ ਆਪਣਾ ਇਦਾਂ ਪੂਰੀਆਂ ਬਣਾ ਦੇਣੀਆਂ ਛੱਤ ਤੋਂ ਲੈ ਕੇ ਥੱਲੇ ਤੱਕ, ਠੀਕ ਆ। ਬੜੀ ਗੱਲ ਜੋੜੇ ਜੋੜੇ ਜਦੋਂ ਲਾਉਣੇ ਉਦੋਂ ਆਪਾਂ ਪ੍ਰੋਪਰ ਪਾ ਲਵੇ, ਨਹੀਂ ਤਾਂ ਫਿਰ ਜਦੋਂ ਉੱਦਾਂ ਸਾਂਭਣੇ ਆ Kabootar ਉਦੋਂ ਫਿਰ ਦੋ ਕੁ ਖਾਨੇ ਉੱਤੇ ਛੱਡ ਦੇਵੇ ਵੀ ਸੇਕ ਸੂਕ ਦੀ ਛੱਤ ਨਾਲੋਂ ਪੈਂਦਾ ਹਨਾ। ਬਾਕੀ ਅਜੇ ਹੱਲ ਕਰਾਂਗੇ ਬਾਈ, ਪਲਸਤਰ ਪਲੂਸਤਰ ਕਰਾ ਲਾਂ ਤੋਂ ਦੇਖਦੇ ਆ ਕੋਈ ਨਾ ਕੋਈ ਹੱਲ ਵੀ ਜਿਹਦੇ ਨਾਲ ਸੇਕਾ ਘੱਟ ਆਵੇ ਹਨਾ। ਉਹ ਇੱਥੇ ਤਾਂ ਆਉਣਾ ਹੀ ਨਹੀਂ ਸੇਕਾ, ਕਿਉਂਕਿ ਉੱਪਰ ਬਣ ਜਾਣੇ ਖੁੱਡੇ ਬਾਈ, ਖੁੱਡੇ ਬਣ ਕੇ ਤੇ ਉੱਥੋਂ ਸੇਕਾ ਪੈਣਾ ਹੀ ਨਹੀਂ ਕਬੂਤਰਾਂ ਦੇ ਵਿੱਚ। ਇੱਥੇ ਤੱਕ ਆਪਾਂ ਨੂੰ ਕੋਈ ਮਤਲਬ ਐਡੀ ਝੋਕ ਟੋਕ ਨਹੀਂ ਹੋਣੀ ਵੀ ਵੀ ਕਬੂਤਰ ਦੇ ਤਾਪ ਆਊਗਾ ਜਾਂ ਕੁਝ ਵੀ, ਕਿਉਂਕਿ ਉੱਪਰ ਖੁੱਡੇ ਪਾ ਦੇਣੇ ਆਪਾਂ। ਇੱਥੇ ਤੱਕ ਖੁੱਡੇ ਪਾਉਣੇ ਆ ਬਈ, ਇੱਥੇ ਤੱਕ ਆ ਜਾਣੇ ਖੁੱਡੇ, ਠੀਕ ਆ। ਬਸ ਆਹ ਬਰਾਂਡਾ ਜਿਹਾ ਰਹਿ ਜਾਂਦਾ ਮੂਹਰੇ, ਬਾਕੀ ਸਾਰੇ ਛੱਤਿਆ ਜਾਂਦਾ। ਜਿਹੜੇ ਖੁੱਡੇ ਉੱਤੇ ਉਹਨਾਂ ਠੰਡਾ ਹੀ ਰੱਖਣਾ ਬਈ ਥੱਲੇ, ਹਨਾ। ਤੇ ਆਪਾਂ ਕਬੂਤਰ ਵੀ ਉੱਥੇ ਕੀ ਰੱਖਣਾ ਜਿਹੜਾ ਠੰਡਾ ਰਵੇ, ਸੇਕ ਨਾ ਪਵੇ ਕਬੂਤਰਾਂ ਦੇ ਉੱਤੇ। ਤੇ ਬਾਕੀ ਆਪਾਂ ਉੱਪਰ ਵੀ ਜੁਗਾੜ ਕਰਾਂਗੇ ਵੀ ਜਿਹੜਾ ਸੇਕਾ ਸੂਕਾ ਘੱਟ ਆਵੇ, ਠੀਕ ਆ। ਹੁਣ ਆ ਇੱਕੋ ਜਿਹੇ ਲੈਵਲ ਹੋ ਜੂਗੇ ਬਾਈ, ਜਿੱਦਾਂ ਹੁਣ ਆ ਵੀ ਉਨੀ ਹਾਈਟ ਦਾ ਸੀ ਖੁੱਡਾ, ਜੇ ਆਪਾਂ ਇੱਧਰਲਾ ਉੱਚਾ ਕਰਦੇ ਆ ਬਈ ਤੇ ਫਿਰ ਉਹਦੇ ਕਰਕੇ ਕੀ ਆ ਮਤਲਬ ਹਜੇ ਵੀ ਇਹ ਪੰਜ ਚਾਰ ਇੰਚੀ ਆਪਣਾ ਉੱਚਾ ਹੋ ਗਿਆ ਬਈ, ਪੰਜ ਚਾਰ ਇੰਚੀ ਇਸ ਖੁੱਡੇ ਨਾਲੋਂ ਉੱਚਾ ਆ, ਠੀਕ ਆ। ਕੱਲ੍ਹ ਨੂੰ ਵੀਡੀਓ ਵਗੈਰਾ ਬਣਾਉਣੀ ਆ ਜਾਂ ਆਪਾਂ ਕੁਛ ਵੀ ਕਰਦੇ ਵੀ ਵਿਊ ਇੱਕੋ ਹੀ ਆਵੇ, ਤਾਂ ਕਰਕੇ ਬਈ ਆਪਾਂ ਉਹੀ ਲੈਵਲ ਦੇ ਰੱਖੇ। ਪਰ ਹਜੇ ਵੀ ਇਹ ਖੁੱਡਾ ਆਪਣਾ ਥੋੜ੍ਹਾ ਜਿਹਾ ਉੱਚਾ ਹੋ ਗਿਆ, ਜਿਹੜਾ ਲੈਂਟਰ ਪੈਣ ਕਰਕੇ ਨਾ ਚਾਰ ਇੰਚੀ ਪਾਤਾ ਆਪਾਂ ਹੁਣ, ਤੇ ਚਾਰ ਦਾ ਵੀ ਵੱਧ ਹੀ ਹੋਊਗਾ, ਉਹਦੇ ਕਰਕੇ ਥੋੜ੍ਹਾ ਜਿਹਾ ਉੱਚਾ ਹੋ ਗਿਆ ਇਹ ਲੈਵਲ, ਠੀਕ ਆ। ਤੇ ਇਸ ਕੈਮਰੇ ਨਾਲ ਦੇਖੋ ਬਈ, ਇਹ 'ਚ ਤੁਹਾਨੂੰ ਪੂਰਾ ਪਤਾ ਲੱਗੂਗਾ ਵੀ ਪੰਜ ਚਾਰ ਇੰਚੀ ਇਹ ਖੁੱਡਾ ਆਪਣਾ ਸਿਰ ਕੱਢਦਾ ਇਸ ਖੁੱਡੇ ਨਾਲੋਂ। ਬਾਕੀ ਇੱਟਾਂ ਉੱਟਾਂ ਚੱਕ ਹੋ ਜਾਣੀਆਂ ਇਹ ਤੋਂ, ਪਰਲੇ ਬੰਨੇ ਖੁੱਡੇ ਬਣ ਜਾਣੇ, ਹਨਾ। ਤੇ ਇੱਧਰ ਵੀ ਸੇਮ ਟੂ ਸੇਮ ਆਹੀ ਜੁਗਾੜ, ਬਸ ਜਿਹੜੀਆਂ ਵਿੰਡੋ ਵਿੰਡੋਆਂ ਲੱਗੀਆਂ ਉਹਦਾ ਨਕਸ਼ਾ ਚੇਂਜ ਹੋਣਾ ਆ, ਬਾਕੀ ਖੁੱਡੇ ਸੇਮ ਬਣਾਉਣੇ ਬਾਈ, ਉੱਦਾਂ ਹੀ ਖੁੱਡੇ ਉੱਤੇ ਬਣਨੇ ਆ, ਸਾਈਡ ਤੇ ਗਰਿੱਲਾਂ ਵੀ ਇੱਦਾਂ ਹੀ ਘੁਮਾਉਣੀਆਂ, ਪੌੜੀ ਵੀ ਇੱਦਾਂ ਹੀ ਚਾੜਨੀ ਆ। ਹੋਰ ਫਿਰ ਆਕਾਸ਼ ਕਿੱਦਾਂ? ਆਕਾਸ਼ ਹੀ ਆ ਨਾ ਨਾ ਲਿਆ ਫਿਰ ਗਾਣਾ ਸੁਣਾ ਕੋਈ ਬੰਦਿਆਂ ਨੂੰ।
ਬਸ ਵਧੀਆ ਜੀ। ਹਾਂਜੀ ਹਾਂਜੀ, ਕਾਸ਼ੀ ਸੁਣਾਉਣਾ ਜੀ। ਹੋ ਇੱਕ ਦਿਲ ਕਰਦਾ ਕੱਟਣੀ ਸਿੱਖ ਲਾਂ ਰਾਤ ਹੋ ਕੇ ਆਣਾ, ਹੋ ਇੱਕ ਦਿਲ ਕਰਦਾ ਪੌਣੀ ਸਿੱਖ ਲਾਂ ਰਾਤ ਹੋ ਕੇ ਆਣਾ। ਇਹ ਕਹਿ ਕੇ ਮੇਰਾ ਦਿਲ ਮੇਰੇ ਨਾਲ ਲੜਦਾ ਏ, ਮੈਂ ਤੈਨੂੰ ਪਿਆਰ ਤਾਂ ਕਰਦੀ ਆਂ, ਇਹ ਦਿਲ ਟੁੱਟਣੋਂ ਡਰਦਾ ਏ। ਮੈਂ ਤੈਨੂੰ ਪਿਆਰ ਤਾਂ ਕਰਦੀ ਹਾਂ, ਇਹ ਦਿਲ ਟੁੱਟਣੋਂ ਡਰਦਾ ਏ। ਨੀ ਮੈਂ ਹਾਲ ਵੇਖ ਲੈ ਹੀਰਾਂ ਦੇ।
ਵਾਹ ਜੀ ਵਾਹ, ਕਿਆ ਬਾਤ ਆ। ਕਹਿੰਦਾ ਇੱਥੇ ਸੁਰੀਲੇ ਹੀ ਹੁੰਦੇ ਬੰਦੇ ਸਾਰੇ, ਹੈਂ।
ਮੇਰੀ ਸੁਰੀਲੀ ਆਵਾਜ਼ ਸੁਣਨੀ
ਤੇ ਆਏ ਤੇਰੀ ਨਹੀਂ ਸੁਣਨੀ ਬਈ, ਇਹ ਦੋ ਆਵਾਜ਼ਾਂ ਸੁਣਾਉਂਦਾ ਬਾਈ, ਇਹ ਸੁਰੀਲੀਆਂ ਵੀ ਸੁਣਾਉਂਦਾ ਤੇ ਕੋਈ ਹੋਰ ਵੀ ਆਵਾਜ਼ਾਂ ਸੁਣਾਉਂਦਾ, ਬਾਕੀ ਸਮਝਦਾਰ ਨੂੰ ਇਸ਼ਾਰਾ ਹੀ, ਜ਼ਹਿਰੀਲੀਆਂ ਵੀ ਸੁਣਾਉਂਦਾ ਬਾਈ ਬਹੁਤ।
ਜਰੀ ਇਹ ਜ਼ਹਿਰੀਲੀਆਂ ਵੀ ਸੁਣਾਉਂਦਾ।
ਤੇ ਲੋ ਵੀ ਅੱਜ ਕਹਿੰਦੇ ਜਿਹੜੇ ਲੇਬਰ ਕਰਦੇ ਆ ਅੰਕਲ, ਉਹ ਆਇਆ ਛਾਪ ਲਾਉਣ, ਜਿਹੜਾ ਮਿਸਤਰੀ ਆ ਤੇ ਇਹਦਾ ਉੱਦਾਂ ਆਵਾਜ਼ਾਂ ਕੱਢ ਕੱਢ ਸਰ ਗਿਆ ਬਾਈ।
ਉਹ ਲੀਵਰ ਕਰਦਾ।
ਆਹ ਦਿਓ ਮਸਾਲਾ ਜੀ।
ਇਹ ਖੜਾ ਹੱਥ ਰੱਖ ਕੇ ਵੱਖੀਆਂ
ਧਿਆਨ ਨਾਲ
ਭਾਈ
ਤੇ।
ਹੈਪੀ, ਆ ਨਾ ਧਿਆਨ ਨਾਲ, ਧਿਆਨ ਨਾਲ ਯਾਰ।
ਮੋਰੇ ਹੋ, ਭਾਈ ਮੋਰੇ ਹੋ, ਜਗ੍ਹਾ ਹੈ ਨਹੀਂ ਕਿਤੇ।
ਧਿਆਨ ਨਾਲ ਬਾਈ, ਖਤਰੇ ਵਾਲਾ ਕੰਮ ਨਾ ਕਰੋ, ਕਿਉਂਕਿ ਇਹ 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 ਘਾਟਾ ਨਹੀਂ ਆਪਣੇ ਕੋਲ ਝੱਲ ਹੋਣਾ ਬਾਈ।
ਹਾਂ।
ਨਹੀਂ ਨਹੀਂ, ਟੈਨਸ਼ਨ ਲਓ। ਹੋ ਗਈ ਛਾਪ ਇੱਧਰ ਵਾਤਾ।
ਬਾਹਲਾ ਨਰਮ ਕਰ।
ਲੋ ਜੀ ਬਾਬਿਓ, ਪਲਸਤਰ ਵੀ ਲਾਪੇ ਕਰਨ ਮੁੰਡੇ, ਠੀਕ ਆ। ਉਧਰਲੀ ਕੰਧ ਕਰਤੀ ਆ ਤੇ ਆੜੇ ਪੱਚ ਜੇ ਫੇਰ ਲੱਗ ਜਾਣਗੇ ਲੈਂਟਰ ਖੋਲਣ ਤੋਂ ਬਾਅਦ। ਆਹ ਚੈੱਕ ਕਰੋ,
ਗਾਡਰ ਖੋਲਣੇ ਨਾ ਭਾਈ ਆਪਾਂ।
ਆਓ ਗਾਡਰ ਖੋਲੂਗੇ ਫਿਰ ਕਰ ਦੇਣਗੇ ਸੱਟ।
ਹਾਂਜੀ ਹਾਂਜੀ,
ਇੱਧਰ ਵੀ ਲੈਂਟਰ ਕਰ ਕਰਤਾ, ਇੱਧਰ ਮਾਰਤੀ ਉਹ ਦੂਜੀ ਸਪੰਚ ਜੀ,
ਬੰਨ ਮਾਰਤੀ ਜੀ।
ਤੇ ਆ ਇੱਧਰ ਕਰਨ ਲੱਗੇ ਹੁਣ।
ਤੇ ਮੈਂ ਤਾਂ ਇਹਨਾਂ ਨੂੰ ਪਲਸਤਰ ਕਰਨ ਬਾਈ ਲਾ ਲਿਆ ਸੀ, ਕਿਉਂਕਿ ਹਜੇ ਗਿੱਲਾ ਆ ਹਨਾ, ਆਪ ਹੀ ਲੱਗੇ ਥੱਲੇ, ਕਹਿੰਦੇ ਨਹੀਂ ਬਾਈ ਆਪਾਂ ਪਲਸਤਰ ਹੀ ਕਰ ਲੈਂਦੇ ਹਜੇ, ਤੇ ਫਿਰ ਖੁੱਡਾ ਸ਼ਾਮਾਂ ਨੂੰ ਦੇਖਦੇ ਆ, ਨਹੀਂ ਤਾਂ ਕੱਲ ਨੂੰ ਸ਼ੁਰੂ ਕਰ ਲੈਣਗੇ ਉੱਤੇ ਹਨਾ, ਕਿ ਨਹੀਂ ਮਿਸਤਰੀ?
ਹਾਂਜੀ ਹਾਂਜੀ ਬਿਲਕੁਲ ਜੀ।
ਕੱਲ ਨੂੰ ਸ਼ੁਰੂ ਕਰੋਗੇ ਹੁਣ ਉੱਤੇ? ਤੇ ਆਹ ਚੀਜ਼ ਆ, ਦੱਸਿਓ ਯਾਰ ਕਮੈਂਟ ਕਰਕੇ ਕਿੱਦਾਂ ਸਹੀ ਬਣਦਾ ਪਿਆ ਆਪਣਾ ਜੁਗਾੜ। ਸਾਰਾ ਇਧਰੋਂ ਪਲਸਤਰ ਹੋ ਗਿਆ, ਆਹ ਰਹਿ ਗਿਆ, ਠੀਕ ਆ। ਤੇ ਹੁਣ ਆਹ ਕੰਧ ਲੱਗੇ ਕਰਨ ਬਾਈ, ਆਹ ਵਾਲੀ ਇਹ ਵੀ ਨਿਕਲ ਜੂਗੀ, ਠੀਕ ਆ। ਕੰਮ ਲੱਗ ਗਈ ਆ ਬਸ ਆਪਣਾ ਹੁਣ, ਹੋਰ ਲੱਗ ਜਾਣੇ ਇਹਨਾਂ ਦੇ ਤਿੰਨ ਤਿੰਨ ਜਾਂ ਚਾਰ ਦਿਨ ਲੱਗਣੇ ਬਸ, ਹਨਾ ਮਿਸਤਰੀ?
ਆਰਾਮ ਨਾਲ। ਹਾਂਜੀ ਬਿਲਕੁਲ ਜੀ ਬਿਲਕੁਲ।
ਫਿਰ ਖਲਾਰਾ ਖਲੂਰਾ ਚੱਕ ਕੇ ਇੱਕ ਵਾਰੀ ਧੋਵਾਂਗੇ ਸਾਰਾ ਹੀ ਆਹ ਕੋਠਾ ਆਪਾਂ
ਮਸਾਲਾ ਦਿਓ ਭਾਈ।
ਧੋ ਕੇ ਤੇ ਫੇਰ ਕੰਮ ਖਤਮ ਕਰਾਂਗੇ ਸਾਰਾ ਹੀ। ਲੋ ਬਾਬੇ, ਕਰੋ ਜਾਨਵਰਾਂ ਦਾ ਸ਼ੌਂਕ ਵੀ, ਠੀਕ ਆ। ਕਿੰਨੇ ਦਿਨ ਹੀ ਹੋਏ ਕਮੈਂਟਾਂ ਦੇ ਜਵਾਬ ਜਵੂਬ ਨਹੀਂ ਦੇ ਹੋਏ ਭਰਾਵਾਂ ਦੇ, ਠੀਕ ਆ। ਤੇ ਬਾਈ ਕਹਿੰਦੇ ਯਾਰ ਜਿਹੜੇ ਥੱਲੇ Kabootar ਸੁੱਕਦੇ ਆ ਹਨਾ, ਵੀ ਉਹਨਾਂ ਦਾ ਕੀ ਰੀਜ਼ਨ ਆ? ਬਾਈ ਪਤਾ ਕੀ, ਜਾਂ ਤਾਂ ਬੁਖਾਰ ਬਖੂਰ ਚੈੱਕ ਕਰੋ, ਮੈਂ ਵਾਰ-ਵਾਰ ਇਹੀ ਗੱਲ ਕਰਦਾ ਬਾਈ, ਕਬੂਤਰਾਂ ਦੇ ਅੰਦਰ ਬੁਖਾਰ ਹੁੰਦਾ ਕਿ ਗਲਿਛਦੇ ਆ ਜਾਨਵਰ ਹਨਾ, ਤੇ ਗਲਿਛਦੇ ਗਲੁਛਦੇ ਵੀ ਆ Kabootar, ਉਹਦੇ ਕਰਕੇ ਬਾਈ ਚੱਕਰ ਪੈ ਜਾਂਦਾ, ਬੁਖਾਰ ਹੁੰਦਾ ਕਬੂਤਰਾਂ ਦੇ ਅੰਦਰ, ਦਾਣਾ ਘਟਾਈ ਜਾਂਦੇ ਹੌਲੀ ਹੌਲੀ, ਦਾਣਾ ਨਹੀਂ ਖਾਂਦੇ Kabootar, ਠੀਕ ਆ। ਤੇ ਪਤਲੀਆਂ ਬਿੱਠਾਂ ਬਾਈ ਮਰੀ ਜਾਂਦੇ ਹਨਾ। ਤੇ ਤੁਸੀਂ ਪੈਰਾਸੀਟਾਮੋਲ ਜਿਹੜੀ ਆਪਣੀ ਬੱਚਿਆਂ ਵਾਲੀ ਆਉਂਦੀ ਹਨਾ, ਤਿੰਨ ਤਿੰਨ ਬੂੰਦਾਂ ਬਾਈ ਦਿਹਾੜੀ 'ਚ ਤਿੰਨ ਵਾਰੀ ਉਹ ਦਿਓ, ਨਾਲ ਲੈਕਸਨ ਪਾਊਡਰ ਆਉਂਦਾ ਉਹ ਪਾਈ ਚਲੋ, ਠੀਕ ਆ। ਲੈਕਸਨ ਪਾਊਡਰ ਤੁਸੀਂ ਜਿੱਦਾਂ ਆਪਣੇ ਕੋਲ ਬਾਲਟੀ ਆ ਦਸ ਲੀਟਰ, ਦਸ ਕੁ ਲੀਟਰ ਪਾਣੀ ਪੈਂਦਾ ਉਹਦੇ ਵਿੱਚ, ਮੈਂ ਲੈਕਸਨ ਦਾ ਪਾਊਡਰ ਦਾ ਉਹ ਜਿਹੜਾ ਪੈਕਟ ਛੋਟਾ ਜਿਹਾ ਹੁੰਦਾ ਉਹ ਸਾਰਾ ਹੀ ਸਿੱਟ ਦਿੰਦਾ ਮੈਂ ਹਨਾ, ਤੇ ਉਹ ਕੁੱਜਿਆ ਜਿਹਾ ਆਪਾਂ ਪਾਣੀ ਪਾ ਦਈਦਾ, ਉਹਨਾਂ ਬਾਈ ਜਮਾ ਸੈੱਟ ਹੋ ਜਾਂਦੇ Kabootar, ਆਪਣੀਆਂ ਪੀਲੀਆਂ ਪੁਲੀਆਂ ਬਿੱਠਾਂ ਮਾਰ ਲੱਗ ਪੈਂਦੇ, ਸੈੱਟ ਹੋ ਜਾਂਦੇ, ਮਤਲਬ ਜੇ ਬੁਖਾਰ ਬਖੂਰ ਅੰਦਰੋਂ ਜੜੋਂ ਨਿਕਲ ਜਾਂਦਾ। ਪੈਰਾਸੀਟਾਮੋਲ ਤਾਂ ਹੀ ਦੇਈਦੀ ਵੀ ਚਲੋ ਥੋੜੀ ਜਿਹੀ ਸਟਰੋਂਗ ਕਰਕੇ ਵੀ ਚਲੋ ਬੁਖਾਰ ਬਖੂਰ ਜੇ ਬਜਮਾ ਤਾਂ ਉਹ ਨਿਕਲ ਜਵੇ। ਤੇ ਦੂਜਾ ਬਾਈ ਜਿਹੜੇ ਹੁਣ ਆਪਾਂ ਪੱਟ ਪਰ ਪਟਾਈ ਕਿੱਦਾਂ ਕਰਨੀ ਆ, ਉਹ ਵੀ ਬਾਈ ਹੁਣ ਬਸ ਵੀਡੀਓ ਜਲਦੀ ਆ ਜੂਗੀ ਬਾਈ, ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਆਪਾਂ ਅਗਲੀ ਸ਼ਾਇਦ ਅਗਲੀ ਵੀਡੀਓ ਇਸ ਮੁੱਦੇ ਤੇ ਹੀ ਹੋਵੇ, ਠੀਕ ਆ। ਤੇ ਇੱਕ ਬਾਈ ਕਹਿੰਦਾ ਜੀ ਬਾਈ ਆਪਣੀ ਮਾਰਚ ਦੀ ਬਣੀ ਸੱਤ ਮਾਰਚ ਕਿੰਨੀ ਮਾਰਚ ਦੀ ਬਾਜੀ ਆ ਵੀ ਉਹਦੇ ਬਾਰੇ ਵੀ ਦੱਸੋ। ਬਾਈ ਕੱਲ ਵਾਲੀ ਵੀਡੀਓ ਦੇ ਵਿੱਚ ਤੁਹਾਡੀ ਬਾਜੀ ਦਾ ਵੀ ਸਾਰਾ ਕਮੈਂਟ ਹੋਊਗੇ ਵੀ ਕਿੱਦਾਂ Kabootar ਸਾਂਭਣਾ ਕਿੱਦਾਂ ਨਹੀਂ, ਸਾਰਾ A to Z ਕੱਲ ਨੂੰ ਆਪਾਂ ਮਾਰਚ ਵਾਲੀਆਂ ਬਾਜੀਆਂ ਦਾ ਵੀ ਦੱਸ ਦਾਂਗੇ, ਕਿਹੜਾ ਪਾਣੀ ਲੱਗਣਾ, ਕਿਹੜੀਆਂ ਕਿਹੜੀਆਂ ਚੀਜ਼ਾਂ, ਉਹ ਕੱਲ ਵਾਲੀ ਵੀਡੀਓ 'ਚ ਹੋਊਗਾ, ਠੀਕ ਆ। ਤੇ ਬਾਕੀ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਚੈਨਲ ਨੂੰ ਬਾਈ ਕਰ ਲਿਓ ਸਬਸਕ੍ਰਾਈਬ ਜਿਹੜੇ ਭਰਾਵਾਂ ਨੇ ਹਜੇ ਤੱਕ ਨਹੀਂ ਕੀਤਾ, ਠੀਕ ਆ। ਤੇ ਕੱਲ ਨੂੰ ਸਾਰੇ ਭਰਾਵਾਂ ਦੇ ਕਮੈਂਟਾਂ ਦੇ ਜਵਾਬ ਤੇ ਪਾਣੀ ਦੱਸ ਦਾਂਗੇ ਕਿਹੜਾ ਲਾਉਣਾ, ਤੇ ਕੱਲ ਵਾਲੀ ਵੀਡੀਓ ਦੇਖਣੀ ਨਾ ਭੁੱਲਿਓ, ਤੇ ਅੱਜ ਵਾਲੀ ਵੀਡੀਓ ਨੂੰ ਵੀ ਜ਼ਰੂਰ ਲਾਈਕ ਸ਼ੇਅਰ ਕਮੈਂਟ ਕਰਕੇ ਜਾਇਓ, ਠੀਕ ਆ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।